ਤੋਂ ਸੇਵਾ ਲੋਕਾਂ ਦੀ ਕਰਦਾ, ਪੈਸਾ ਕਦੇ ਕਿਸੇ ਤੋਂ ਲਿਆ ਨਹੀਂ। ਸਿਆਲ ਚ ਹਾੜ ਚ ਕੋਈ ਬਿੱਲ ਮਾਰਦੇ ਨਾ ਵੀ ਬਈ ਮੱਚੇ ਦੀ ਦਵਾਈ ਦੇ ਦਿਓ, ਕਦੇ ਮੋੜਿਆ ਕਿਸੇ ਨੂੰ ਨਹੀਂ ਜੀ। ਤੇ ਆਰਾਮ ਹਰੇਕ ਨੂੰ ਆ ਜਾਂਦਾ। ਪੀਜੀਆਈ ਚ ਮੈਂ ਹੱਥ ਮੱਚਿਆਂ ਵਾਲੇ ਬਿਲਕੁਲ ਠੀਕ ਹੋਏ, ਉਹ ਕਰੀਮ ਜੀ ਲਾਈ ਹੁੰਦੀ ਸੀ ਉਹਨਾਂ ਨੇ।
ਅੱਛਾ ਜੀ। ਅੱਛਾ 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 ਅੱਛਾ।
ਉਹਨਾਂ ਤੋਂ ਬਾਅਦ ਉਹ ਵੀ ਜਾਣੇ।
ਇਹ ਤੁਹਾਡੇ ਕੋਲ ਤੁਸੀਂ ਤਜਰਬਾ ਕੀਤਾ?
ਮੈਂ ਮੈਂ ਚੌਵੀ ਘੰਟੇ ਤਿਆਰ ਰੱਖਦਾ ਜੀ, ਦਿਨੇ ਰਾਤ ਨੂੰ ਕੋਈ ਲੈ ਜਾਓ ਜਦੋਂ ਮਰਜ਼ੀ, ਪਤਾ ਨਹੀਂ ਕਿੱਥੋਂ ਕਿੱਥੇ ਲੈ ਕੇ ਜਾਈ ਜਾਂਦੇ ਜੀ ਦਵਾ ਜੋ ਬਹੁਤ ਜਾਣੇ ਦੁਬਾਰੇ ਸਹੀ ਸਲਾਮ।
ਅੱਛਾ ਅੱਛਾ।
ਇੱਥੋਂ ਨਹੀਂ ਪਾਕ ਪਈ ਵਾਲੇ ਢਿੱਡ ਚੋਂ ਚੁੰਨੀ ਵੀ ਨਹੀਂ ਲਈ ਜਾਂਦੀ ਸੀ ਉੱਤੇ ਜੀ, ਬਲੈਣ ਕੱਪੜਾ ਨਹੀਂ ਸੀ ਲਿਆਉਣਾ, ਬੁੱਕਲ ਮਾਰ ਕੇ ਆਏ ਸੀ ਉਹ।
ਹਾਂਜੀ, ਹਾਂ।
ਮੈਨੂੰ ਤਰਸ ਬਹੁਤ ਆਵਿਆ ਦੇਖ ਕੇ ਵੀ ਅੱਠ ਦਸ ਦਿਨ ਉਹਨੂੰ ਜਦੋਂ ਦਿੱਤੀ ਦਵਾਈ, ਉਹ ਲਾਇਆ ਉਹਨੇ ਤੇਲ ਪਾ ਕੇ ਤੇ ਬਿਲਕੁਲ ਠੀਕ ਹੋ ਗਿਆ ਜੀ ਉਹ,
ਇਹ ਸੁਹੰਜਣੇ ਦੀ ਸੁਹੰਜਣਾ, ਇਹ ਸੁਹੰਜਣਾ, ਇਹ ਪਪੀਤੇ ਦਾ ਸ਼ੱਕ। ਅੱਛਾ, ਓਕੇ।
ਬਿਲਕੁਲ ਠੀਕ ਹੋ ਜਾਂਦਾ ਜੀ ਹਰੇਕ ਬੰਦਾ। ਮੈਂ ਫ੍ਰੀ ਹੋਈ ਸੇਵਾ ਕਰਦਾ, ਸੇਵਾਦਾਰੀਆਂ ਅਕਾਲ ਪੁਰਖ ਦੇ ਹੁਕਮ ਨਾਲ।
ਹਾਂਜੀ।
ਬਿਲਕੁਲ ਇਹ ਸੁਹਾਂਜ ਉਹ ਆਈ ਆ ਫਰਮਾਨ ਦਾ ਸੱਕ, ਇਹਨੂੰ ਆਪਾਂ ਵਰਤੋਂ ਕਰੀਏ ਨਾ, ਪਾਊਡਰ ਬਣਾ ਕੇ ਕੁੱਟ ਕੇ ਮਾਮ ਜਿੱਤੇ, ਜਾਂ ਹੁਣ ਤਾਂ ਇਹ ਉਹਦੇ ਵਿੱਚ ਵੀ ਬਣਾ ਲੈਂਦੇ ਮਾਮ।
ਫਰਮਾਨ ਦਾ ਫਰਮਾਨ ਦੀ ਸ਼ੱਕ ਦੇ ਨਾਲ ਜਾਲ ਜੇ ਜਾਲ ਉਹਦਾ ਨਿਸ਼ਾਨ ਵੀ ਖਤਮ ਹੋ ਜਾਂਦਾ, ਉਹ ਹੀਲਿੰਗ ਹੋ।
ਹਾਂ, ਨਹੀਂ, ਇਹ ਬਿਲਕੁਲ ਇਹਦੀ ਕਿਸੀ ਠੰਡੀ ਹੈ ਜੀ। ਇਹਨੂੰ ਪੀਸਣਾ ਪੈਂਦਾ ਮੈਨੇ, ਪੀਸ ਕੇ ਇਹਨੂੰ ਉਹਦੇ ਬਾਅਦ ਕੱਪੜੇ ਛਾਣ ਕਰਨਾ ਪੈਂਦਾ। ਪਹਿਲਾਂ ਇਹ ਸੱਕ ਲਾ ਕੇ ਉਹਨੂੰ ਸਾਫ਼ ਕਰਕੇ ਧੋਣਾ ਪੈਂਦਾ, ਕਿ ਮੇਰੀ ਮੱਕੜੀਆਂ ਦੇ ਜਾਲੇ ਰੇਤਾ ਮਿੱਟੀ ਪਿਆ ਹੁੰਦਾ, ਉਹ ਲਾ ਕੇ ਤੋਂ ਬਾਅਦ ਇਹ ਕੁੱਟ ਕੇ ਮਾਮ ਜਿਸਤੇ ਦੇ ਵਿੱਚ ਉਹਨੂੰ ਛਾਣ ਕੇ, ਛਾਣਨੀ ਨਾਲ ਕਰ ਕੇ ਫਿਰ ਕੱਪੜੇ ਛਾਣ ਕਰਕੇ ਪਾਊਡਰ ਬਣ ਜੂ ਜਮਾਂ ਸੁਰਮੇ ਵਰਗਾ। ਉਸ ਤੋਂ ਬਾਅਦ ਸਰ੍ਹੋਂ ਦਾ ਤੇਲ ਲਾ ਲਓ ਜਿੱਥੇ ਮੱਚਿਆ ਹੋਇਆ, ਭਾਵੇਂ ਖੋਪੇ ਦਾ ਤੇਲ ਲਾ ਲਓ, ਹੋਵੇ ਪਿਓਰ ਜਾਂ ਉਹ ਤੇ ਇਹਨੂੰ ਭੁੱਕ ਦਿਓ, ਭਾਵੇਂ ਤਿੰਨ ਚਾਰ ਵਾਰੀ ਭੁੱਕ ਦਿਓ, ਕਿੰਨੇ ਵਾਰੀ ਮਰਜ਼ੀ ਭੁੱਕ ਦਿਓ, ਉੱਥੋਂ ਬਿਲਕੁਲ ਠੀਕ ਹੋ ਜਾਂਦਾ। ਉਹਨੇ ਜਿੱਥੋਂ ਤੱਕ ਤੇਲ ਵਗ ਜੂਗਾ ਨਾ ਜੀ, ਉੱਥੋਂ ਤੱਕ ਇਹਨੇ ਅੰਦਰੋਂ ਆਰਾਮ ਕਰਕੇ ਲਾਉਣਾ, ਪੱਕਦਾ ਨਹੀਂ ਹੈ। ਹਜੇ ਐਂ ਦੱਸਦੇ ਆ ਵੀ ਸੱਪ ਦੇ ਲੜੇ ਦੀ ਤੇ ਅੱਗ ਦੇ ਮੱਚੇ ਦੀ ਕੋਈ ਸਰਕਾਰੀ ਇਲਾਜ ਹਜੇ ਹੋਇਆ ਨਹੀਂ। ਇਹ ਕੁਦਰਤ ਵਾਲੇ ਨੇ ਨਿਸ਼ਾਨ ਵੀ ਰਹਿੰਦੇ ਨਹੀਂ ਇਹਦੇ ਨਾਲ, ਇਹਦੇ ਨਾਲ ਨਿਸ਼ਾਨ ਵੀ ਨਹੀਂ ਰਹਿੰਦਾ। ਇਹ ਜਿੱਥੋਂ ਤੱਕ ਤੇਲ ਜਾਊਗਾ ਉੱਥੋਂ ਤੱਕ ਮਗਰੋਂ ਇਹਨੇ ਰਾਮ ਰਾਮ ਕਰਦੇ ਨੇ ਜਾਣੇ ਵੀ ਕੋਲ ਆ ਜਾਣਾ, ਬਿਲਕੁਲ ਠੀਕ। ਮੈਂ ਫ੍ਰੀ ਸੇਵਾ ਕਰਦਾ ਜੀ। ਦਰਸ਼ਨ ਫੋਟੋਗ੍ਰਾਫਰ ਮੇਰਾ ਨਾਮ ਹੈ, ਮੌੜ ਮੰਡੀ ਮੈਂ ਰਹਿਣਾ। ਇਹ ਹੈ ਜੀ ਪਪੀਤੇ ਦੀ ਲੱਕੜ, ਪਪੀਤਾ ਆਪਣੇ ਘਰੇ ਲੱਗਿਆ ਹੋਇਆ ਮੌੜ, ਉਹਦੇ ਜਦੋਂ ਫਲ ਲੈ ਜਾਂਦਾ ਜੀ, ਬਾਪਾ ਬਾਲ ਪੱਕ ਕੇ ਖਾ ਲੈਂਦੇ ਆ ਜਦੋਂ, ਉਦੋਂ ਬਾਅਦ ਉਹ ਥੱਲੋਂ ਉਹਦੀ ਮਨਿਆਦ ਖਤਮ ਹੋ ਜਾਂਦੀ, ਡਿੱਗ ਜਾਂਦਾ, ਡਿੱਗ ਜਾਂਦਾ ਸੁੱਕ ਕੇ, ਸੁੱਕ ਕੇ ਡਿੱਗਦਾ। ਫਿਰ ਮੈਂ ਉਹਨੂੰ ਸੰਭਾਲ ਕੇ ਰੱਖ ਲਿਆ ਪੌਦੇ ਨੂੰ ਵੀ। ਇਹ ਤਾਂ ਮੇਰੇ ਕੋਲ ਏਡੇ ਏਡੇ ਉੱਚੇ ਪਏ ਆ, ਜਾਂ ਤਾਂ ਮੈਂ ਮਾੜਾ ਪੀਸ ਹੀ ਲੈ ਕੇ ਆਇਆ। ਉਹ ਜਦੋਂ ਸੁਕਾ ਲੈਂਦੇ ਆ ਜੀ, ਉਦੋਂ ਬਾਅਦ ਫਿਰ ਇਹ ਮੀਂਹਾਂ 'ਚ ਵੀ ਪਿਆ ਰਹਿੰਦਾ। ਮੀਂਹਾਂ ਤੋਂ ਬਾਅਦ ਉੱਤੇ ਛਿਲਕ ਲੈ ਲੈ ਕੇ ਆ ਦੇਖੋ ਕੁਦਰਤ ਬਣੀ ਜਾਲੀ ਬਣੀ ਫਿਲਟਰ ਨੂੰ ਦੇਖੋ ਜੀ ਸਰ। ਇਹ ਕਹਿੰਦੇ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ।
ਬਾਪੂ ਹੈਗੇ ਤੁਸੀਂ ਫੋਟੋਗ੍ਰਾਫਰ ਹੋ, ਆਹ ਕੈਮਰਾ ਵੀ ਪਿਆ ਤੁਹਾਡਾ ਨੇੜੇ, ਤੇ ਇਹ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਤੁਸੀਂ ਆ ਲੱਕੜਾਂ ਪਾਈ ਫਿਰਦੇ ਹੋ ਇਹਦੇ ਵਿੱਚ?
ਮੈਂ ਫੋ- ਜੀ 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 ਜੀ। ਆਹ ਸੰਜਨ ਦੀ ਆਹ ਸੰਜਨ ਦੀ ਲੱਕੜ ਹੈ ਜੀ, ਬਿਲਕੁਲ ਹਲਕਾ ਵੇਟ ਆ, ਦੇਖੋ ਚੱਕ ਕੇ ਦਸ ਗ੍ਰਾਮ ਵੀ ਨਹੀਂ ਹੋਣਾ, ਵੇਟ ਕਰਕੇ ਦੇਖੋ।
ਕੀ ਆ ਇਹ? ਕਿੰਨਾ? ਦਸ ਗ੍ਰਾਮ ਹਾਂਜੀ।
ਹੋਣਾ ਵੀ ਨਹੀਂ ਦਸ ਗ੍ਰਾਮ ਤਾਂ, ਵੇਟ ਕਰਕੇ ਦੇਖੋ ਦਸ ਗ੍ਰਾਮ ਨਹੀਂ ਹੋਣਾ, ਦਸ ਤੋਂ ਵੀ ਘੱਟ ਹੈ ਜੀ, ਹੋਣਾ ਨਹੀਂ।
ਅੱਛਾ,
ਇਹ ਸੰਭਾਲ ਸ਼ੌਂਕ ਹੈ ਜੀ ਇਹਦਾ ਮੈਨੂੰ।
ਤੁਸੀਂ ਅਹ, ਰੁੱਖਾਂ ਨਾਲ ਕੀ ਇਹ ਕੋਈ ਖਾਸ ਲਗਾਓ ਆ ਤੁਹਾਡਾ ਜਿਹੜਾ ਤੁਸੀਂ ਇਹ ਕੈਮਰੇ ਵਾਲੇ ਉਹਦੇ ਚ ਪਾਈ ਫਿਰ?
ਰੁੱਖਾਂ ਨਾਲ ਰੁੱਖ ਮੈਂ ਜੀ ਜੀ ਮੈਂ ਫੋਟੋਗ੍ਰਾਫਰ ਤਾਂ ਉਣੰਜਾ ਪੰਜਾਹ ਸਾਲ ਤੋਂ ਸੇਵਾ ਕਰੀ ਜਾਂਦਾ ਸਮਾਜ ਦੀ। ਐਨਵਾਇਰਮੈਂਟ ਸੋਸਾਇਟੀ ਦਾ ਪ੍ਰੈਜ਼ੀਡੈਂਟ ਆ, ਰਜਿਸਟਰ ਕਰਾ ਲਈ ਸੀ ਮੌੜ ਮੰਡੀ ਤੋਂ ਸਰ।
ਠੀਕ ਹੈ ਜੀ।
ਉਦੋਂ ਬਾਅਦ ਹੋਏ ਮੈਨੂੰ ਬਾਰਾਂ ਸਾਲ ਦੀ ਉਮਰ ਦੇ ਵਿੱਚ ਪੌਦੇ ਲਾਉਣ ਦਾ ਸ਼ੌਂਕ ਪਰਮਾਤਮਾ ਨੇ ਪੈਦਾ ਕਰਤਾ। ਆਪਦੇ ਖੇਤ ਤੋਂ ਸ਼ੁਰੂ ਕਰੇ, ਉਸ ਤੋਂ ਬਾਅਦ ਜੀ ਫਿਰ ਜਦੋਂ ਖੇਤ ਤੋਂ ਸ਼ੁਰੂ ਕੀਤੇ ਨਾ, ਉਸ ਤੋਂ ਬਾਅਦ ਲਾਈ ਗਏ ਲਾਈ ਗਏ ਪੌਦੇ। ਨਨਕਾਣਾ ਸਾਹਿਬ ਦੀ ਧਰਤੀ ਤੋਂ ਵੀ ਵਾਹਿਗੁਰੂ ਨੇ ਜਾਣੇ ਦੋ ਵਾਰੀ ਲਵਾਤੇ ਜੀ ਸੱਚੇ ਪਾਤਸ਼ਾਹ ਨੇ, ਉੱਥੋਂ ਵੀ ਸਨਮਾਨਿਤ ਕੀਤਾ ਵਾਹਿਗੁਰੂ ਨੇ ਕਰਿਆ ਸਾਰਾ ਕੁਝ, ਮੈਂ ਹੀ ਨਹੀਂ ਕੁਛ ਕਰਨ ਜੋਗਰਾ।
ਅੱਛਾ,
ਐਨਵਾਇਰਮੈਂਟ ਸਿਟੀ ਦਾ ਕਰਕੇ ਮੈਨੂੰ ਹੁਣ ਸ਼ੌਂਕ ਇੰਨਾ ਹੋਰ ਹੋ ਗਿਆ, ਮੈਂ ਜਾਗਰੂਕ ਕਰਨ ਵਾਸਤੇ ਜਾਗਰੂਕ ਕਰਨ ਵਾਸਤੇ ਦੁਨੀਆ ਨੂੰ ਵੀ ਤੁਸੀਂ ਪੌਦੇ ਪੌਦੇ ਲਾਓ।
ਠੀਕ ਹੈ, ਤਾਂ ਉਹ ਕੈਮਰਿਆਂ ਦੇ ਵਿੱਚ ਤੁਸੀਂ ਇਹ ਚੀਜ਼ਾਂ।
ਇਹ ਮੈਂ ਨਾਲ ਲੈ ਕੇ ਆਈ ਦਿਖਾਉਣ ਵਾਸਤੇ ਵੀ ਆਹ ਚੀਜ਼ ਕੁਦਰਤ ਪੈਦਾ ਕਰਦੀ ਹੈ ਜੀ।
ਠੀਕ ਹੈ,
ਇਹ ਪਪੀਤੇ ਦੀ ਲੱਕੜ ਹੈ ਸਾਰੇ ਸੁੱਕੀ ਹੋਈ। ਆਹ ਸੁਹੰਜਣ ਦੀ ਦਿਖਾਈ ਸੀ, ਉਹ ਤੁਹਾਨੂੰ ਦਿਖਾਇਆ ਸੀ ਆਪਾਂ ਫਰਮਾਨ ਦਾ ਸੱਕ। ਇਹਦਾ ਇੰਨਾ ਗੁਣਾਕਾਰ ਹੈ, ਤੁਹਾਨੂੰ ਦੱਸ ਚੁੱਕਿਆ ਮੈਂ, ਉਹ ਦੁਬਾਰੇ ਦੱਸ ਦਿੰਦਾ ਵੀ ਇਹ ਆਯੁਰਵੈਦਿਕ ਦਵਾਈ ਬਣਦੀ ਹੈ। ਮੱਚਿਆ ਸਰੀਰ ਕਿੰਨਾ ਵੀ ਹੱਸਦਾ, ਪਰਮਾਤਮਾ ਕਿਸੇ ਦਾ ਸਰੀਰ ਮਚਾਵੇ ਨਾ ਜੀ, ਅੱਗ ਨਾ ਲਾਵੇ। ਚਾਹ ਉੱਬਲ ਕੇ ਵੀ ਪੈ ਜਾਂਦੀ ਹੈ ਜੀ ਅੱਗ, ਤੇਲ ਵੀ ਮੱਚ ਕੇ ਜਮੇ ਵੀ ਹੋ ਜਾਂਦਾ। ਬਾਹਲੀ ਗੱਲ ਕਹਿਣ ਲਈ ਸਿਲੰਡਰ ਦੇ ਧਮਾਕੇ ਵਾਲੇ ਵੀ ਲੋਕ ਠੀਕ ਹੋਏ ਆ, ਚੰਡੀਗੜ੍ਹੋਂ ਵਾਪਸ ਹੋਏ ਹੋਏ ਵੀ ਲੋਕ ਪਰਮਾਤਮਾ ਨੇ ਠੀਕ ਕਰਵਾਏ। ਆਪਾਂ ਸੇਵਾ ਮੁਫਤ ਕਰਦੇ ਹਾਂ ਜੀ। ਨਿੱਕਾ ਜਿਹਾ ਫੋਟੋਗ੍ਰਾਫਰ ਆ ਮੈਂ ਜੀ, ਦਰਸ਼ਨ ਮੇਰਾ ਨਾਂ ਹੈ, ਫੋਟੋਗ੍ਰਾਫਰ ਮੋੜਾਂ ਵਾਲਾ।
ਨੰਬਰ ਵੀ ਬੋਲ ਦਿਓ ਆਪਣਾ।
ਮੇਰਾ ਨੰਬਰ ਹੈ ਸਤਾਨਵੇਂ ਅੱਠ ਸੌ ਇੱਕ ਬਵੰਜਾ ਸੱਤ ਸੌ ਅਠੱਤਰ ਜੀ, ਸਤਾਨਵੇਂ ਅੱਠ ਸੌ ਇੱਕ ਬਵੰਜਾ ਸੱਤ ਸੌ ਅਠੱਤਰ।
ਵਾਹ ਜੀ ਵਾਹ,
ਪੰਜਾਹ ਕੁ ਸਾਲ ਮੈਨੂੰ ਆ ਫੋਟੋਗ੍ਰਾਫੀ ਸੇਵਾ ਕਰਦੇ ਹੋਏ, ਐਨਵਾਇਰਮੈਂਟ ਸਿਟੀ ਦਾ ਕਰਕੇ ਮੈਂ ਸੇਵਾ ਹੋਰ ਸੰਭਾਲ ਲੋਕਾਂ ਨੂੰ ਜਾਗਰੂਕ ਕਰਦਾ ਵੀ ਆਪਾਂ ਪੌਦੇ ਲਾਈਏ, ਉਹਨੂੰ ਬੱਚਿਆਂ ਵਾਂਗੂ ਸੰਭਾਲਣਾ ਪੈਂਦਾ ਜੀ, ਵੀ ਨੂੰ ਵੱਢੋ ਕੱਟੋ ਜਮਾ ਵੀ ਨਾ ਵੱਢੋ ਕੱਟੋ।
ਠੀਕ ਹੈ। ਜਿਹੜੇ ਲੋਕ ਲੋਕਾਂ ਨੂੰ ਜਿਹੜੇ ਰੁੱਖਾਂ ਨੂੰ
ਮੇਰੀ ਗੱਲ ਇੱਕ ਹੋਰ ਸੁਣੋ, ਕੁੱਖ ਰੁੱਖ ਤੇ ਪਾਣੀ ਜੇ ਨਾ ਸਾਂਭੇ ਤਾਂ ਹੋ ਜਾਊ ਖਤਮ ਕਹਾਣੀ।
ਹੂੰ ਬਿਲਕੁਲ,
ਇੱਕ ਇੱਕ ਰੁੱਖ ਹਰ ਇੱਕ ਲਾਵੇ ਮਨੁੱਖ, ਉਹਨੂੰ ਆਪਾਂ ਲਾਉਣਾ ਵੀ ਨਹੀਂ ਇਕੱਲਾ ਜ਼ਰੂਰੀ ਸਮਝ, ਲਾਉ ਲਾ ਕੇ ਉਹਨੂੰ ਪਾਲਣਾ ਵੱਧ ਜ਼ਰੂਰੀ ਹੈ ਜੀ। ਜੇ ਆਪਾਂ ਪਾਲਾਂਗੇ ਨਾ ਬੱਚੇ ਵਾਂਗੂ, ਉਹਨੂੰ ਪਾਲਣਾ ਪੋਸ਼ਣਾ ਕਰਾਂਗੇ, ਸੰਭਾਲ ਕਰਾਂਗੇ, ਪਾਣੀ ਪਾਵਾਂਗੇ ਟਾਈਮ ਨਾਲ, ਉਹਨੂੰ ਬਚਾਵਾਂਗੇ ਠੰਡ ਤੋਂ, ਪਾਸੇ ਕੱਪੜੇ ਨਾਲ ਬੰਨ੍ਹ ਬੁੰਨ ਕੇ ਜਿਵੇਂ ਵੀ ਆਪਾਂ ਬਚਾ ਸਕਦੇ ਹੋਈਏ। ਰੁੱਖ ਆਪਣੀ ਜਾਨ ਹੈ ਜੀ।
ਬਿਲਕੁਲ।
ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਰੱਖਿਆ ਲਿਖਿਆ। ਬੋਲੋ।
ਜਿਹੜਾ ਰੁੱਖ ਵੱਢਣ ਨੂੰ ਤੇ ਮਿੰਟ ਲੱਗਦਾ, ਪਹਿਲਾਂ ਕੀ ਹੁੰਦਾ ਸੀਗਾ, ਆਪਣੇ ਮੋਟਰਾਂ ਤੇ ਖੂਹਾਂ ਤੇ ਤੌੜ ਛੱਡੇ ਜਾਂਦੇ ਸੀਗੇ, ਕਿੰਨੇ ਕਿੰਨੇ ਰੁੱਖ ਹੁੰਦੇ ਤੇ।
ਹਾਂਜੀ ਹਾਂ, ਵਾਹਿਗੁਰੂ। ਬਹੁਤ ਵੱਡੇ ਟਾਹਲੀਆਂ ਹੁੰਦੀਆਂ ਜੀ, ਹੁਣ ਤਾਂ ਟਾਹਲੀ ਖਤਮ ਹੀ ਹੋ ਗਈ। ਕਿੱਕਰਾਂ ਵੀ ਨਹੀਂ ਦਾਤਣ ਵਾਲੀਆਂ ਰਹੀਆਂ ਜੀ ਸਰ, ਉਹ ਵੀ ਹੁਣ ਪਹਾੜੀ ਰਹਿ ਗਿਆ, ਨਾ ਦਾਤਣ ਦੇ ਕੰਮ ਆਵੇ ਤੇ ਨਾ ਉਹ ਬਾਲਣ ਦੇ ਕੰਮ ਆਵੇ। ਸੂਲਾਂ ਵੀ ਉਹਦੀਆਂ ਜਾਣੇ ਐਡੀਆਂ ਐਡੀਆਂ ਮੇਖਾਂ ਵਰਗੀਆਂ, ਉਹਦਾ ਗੁਣ ਨਹੀਂ ਹੈ ਜੀ ਕੋਈ। ਕੱਲਾ ਕੁਦਰਤ ਦੇ ਵਿੱਚ ਕਿੱਕਰ ਪਹਾੜੀ ਬਣਾਇਆ ਜਿਹਦਾ ਟੂਸਾ ਥੱਲੇ ਨੂੰ ਹੋਊਗਾ, ਸਾਰੇ ਦਰਖਤਾਂ ਦਾ ਟੂਸੇ ਸਾਰੇ ਤਾਹਾਂ ਨੂੰ ਹੋਣਗੇ ਆਕਾਸ਼ ਬੰਨੀ। ਹੋਰ ਦੇਖੋ ਕੁਦਰਤਾਂ ਨੇ ਜੋ ਨਿਮਾਣ ਨੂੰ ਜਾਂਦਾ ਨਾ ਪਾਣੀ, ਕੁਦਰਤਾਂ ਨੇ ਜਿਵੇਂ, ਪਰ ਪਰਮਾਤਮਾ ਜਦੋਂ ਜੜ 'ਚ ਪਾਣੀ ਪਾਉਨੇ ਆ ਆਪਾਂ, ਪਰਮਾਤਮਾ ਤੀਸੀ ਤੱਕ ਪਾਣੀ ਤਾਹਾਂ ਪਹੁੰਚਾਉਂਦਾ। ਦਰਖਤ ਦੀ ਵਿੱਚ ਘੋਪ ਹੁੰਦੀ ਹੈ ਨੀ ਜਿਹੜੀ ਥੋਥੀ, ਉਹਦੇ ਵਿੱਚ ਤਾਹਾਂ ਪਾਣੀ ਜਾਂਦਾ ਜੀ ਤੀਸੀ ਤੱਕ, ਜਦੋਂ ਮਰਜ਼ੀ ਦੇਖ ਲਿਓ।
ਜਿਹੜਾ ਇਹ ਉਪਰਾਲਾ ਕਰ ਰਹੇ ਨੇ, ਜਿਵੇਂ ਪੁਰਾਣੇ ਰੁੱਖਾਂ ਦੇ ਬਣ ਬਿੱਲ ਹੋਰ ਕਿੰਨੇ ਇਹ ਪੁਰਾਣੇ ਜਿਹੜੇ ਰੁੱਖ ਖਤਮ ਹੋ ਗਏ, ਕਿਸ ਤਰ੍ਹਾਂ ਲੱਗਿਆ ਇੱਥੇ ਆ ਕੇ ਇਹਨਾਂ ਦਾ ਉਪਰਾਲਾ?
ਹਾਂਜੀ ਹਾਂ, ਵਧੀਆ ਗੱਲ ਹੈ ਜੀ, ਇਹ ਸੰਭਾਲ ਰਹੇ ਨੇ। ਆਹ ਵੀ ਵਧੀਆ ਗੱਲ, ਬੀਜ ਸੰਭਾਲ ਕੇ ਤਿਆਰ ਕਰ ਰਹੇ ਆ ਵੀ ਸੰਜਣ ਵਗੈਰਾ ਵੀ ਤਿਆਰ ਕਰ ਰੱਖਿਆ ਮੈਂ ਵੀ ਸੰਜਣ ਵਗੈਰਾ ਦੇ।
ਅੱਛਾ,
ਹਾਂਜੀ ਹਾਂ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ ਗੱਲਬਾਤ।
ਸ਼ੁਕਰ ਸ਼ੁਕਰ ਜੀ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਚ ਰੱਖੇ। ਸਭ ਨੂੰ ਇਹੀ ਜਾਗਰੂਕਤਾ ਆਪਾਂ ਪਹੁੰਚਾਉਣੀ ਚਾਹੁੰਦੇ ਹਾਂ, ਸੁਨੇਹਾ ਦੇਣਾ ਚਾਹੁੰਦੇ ਹਾਂ। ਜਦੋਂ ਪਾਕਿਸਤਾਨ ਚ ਲਾਏ ਸੀ ਨਾ ਜੀ ਦਰਖਤ, ਨਨਕਾਣਾ ਸਾਹਿਬ, ਪੰਜਾ ਸਾਹਿਬ, ਸੱਚਾ ਸੌਦਾ ਸਾਹਿਬ, ਉਹ ਕੀ ਕਹਿਣ ਲੱਗੇ, ਖਾਲਸਾ ਜੀ ਤੁਸੀਂ ਇੰਡੀਆ ਦੇ ਪਹਿਲੇ ਇਨਸਾਨ ਹੋ, ਕਹਿੰਦੇ ਤੁਸੀਂ ਵਿਸ਼ਵ ਪੱਧਰੀ ਸੱਦਾ ਦਿੱਤਾ ਇੱਥੇ ਪੌਦੇ ਲਾ ਕੇ। ਦੁਨੀਆ ਤੇ ਕਹਿੰਦੇ ਕਿ ਸਾਰੇ ਲੋਕ ਆਉਂਦੇ, ਅਮਰੀ- ਅਮਰੀਕਾ ਕੈਨੇਡਾ ਚੋਂ ਵੀ ਆਉਂਦੇ ਆ, ਪਰ ਕਿਸੇ ਦੇ ਹੱਥ 'ਚ ਪੌਦਾ ਨਹੀਂ ਦੇਖਿਆ ਇੱਕ ਵੀ। ਤੁਸੀਂ ਕਹਿੰਦੇ ਵਿਸ਼ਵ ਪੱਧਰੀ ਸੱਦਾ ਦਿੱਤਾ ਉੱਥੇ ਹੀ ਲੈ ਕੇ ਆ ਲਗਾ ਦੇਖੇ ਤਾਂ ਨਹੀਂ ਤੁਸੀਂ ਮੈਡਮ?
ਤੁਸੀਂ ਉੱਥੇ ਪੌਦੇ ਲੈ ਕੇ ਗਏ ਔਰ ਲਾ ਕੇ ਆਏ? ਨਹੀਂ, ਕਿਹੜੇ ਸੰਨ ਦੀ ਗੱਲ ਹੈ ਜੀ ਇਹ?
ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ ਜੀ, ਅਪ੍ਰੈਲ ਦੇ ਮਹੀਨੇ ਦੀ।
ਅੱਛਾ,
ਤੁਹਾਨੂੰ ਮੈਂ ਦਿਖਾਉਣਾ, ਸੇਵਾ ਕਰੀ ਬਾਈ। ਨਨਕਾਣਾ ਸਾਹਿਬ ਵਾਲੇ ਦੇ ਕੋਲ ਆਪਣੇ ਇੱਧਰ ਨੇੜੇ ਆ, ਲਵੇ ਆ, bathinda ਏ ਵੀ ਲਾਏ ਆ ਜੀ, ਸੰਗਰੂਰ, ਜੰਮੂ ਵੀ ਜਾਣੇ ਦੋ ਸੌ ਉੱਦਾਂ ਦੇਸੀ ਗੁਲਾਬ ਜੀ। ਵਾਹਿਗੁਰੂ ਪਰਮਾਤਮਾ ਹੀ ਸਭ ਕੁਝ ਕਰਾਉਣ ਵਾਲਾ ਹੀ ਵਾਹਿਗੁਰੂ ਹੈ, ਸਭ ਕੁਝ ਕਰੇ ਕਰਾਵੇ ਆਪੇ ਆਪ।
ਕਿੱਥੋਂ ਚੇਟਕ ਲੱਗੀ ਤੁਹਾਨੂੰ ਇਹ?
ਬਸ ਸ਼ੌਂਕ ਵੈਸੇ ਹੀ ਪਰਮਾਤਮਾ ਨੇ ਪੈਦਾ ਕਰਤਾ। ਦਸ ਬਾਰਾਂ ਸਾਲ ਦੀ ਉਮਰ 'ਚ ਮੈਂ ਉੱਥੇ ਟਮਾਟਰ ਵਗੈਰਾ ਵੀ ਖੇਤ 'ਚ ਪਰ ਪੈਦਾ ਕਰ ਲਿਆ ਜੀ। ਸਿਆਲ ਦੇ ਵਿੱਚ ਉਹਨੂੰ ਐਂ ਬਣਾ ਕੇ ਸ਼ੈੱਡ ਜਾਂ ਸੜਕਣੇ ਦਾ, ਫਿਰ ਵੀ ਐਡੇ ਐਡੇ ਟਮਾਟਰ ਲੱਗਦੇ ਸੀ। ਪੈਂਤੀ ਚਾਲੀ ਸਾਲ ਤੋਂ ਪਹਿਲਾਂ ਦੀ ਗੱਲ ਹੈ ਜੀ ਇਹ।
ਕਿੰਨੇ ਕੁ ਬੂਟੇ ਲਾ ਚੁੱਕੇ ਹੋਵੋਗੇ?
ਇਹ ਤਾਂ ਹਜ਼ਾਰਾਂ ਹੀ ਹੋ ਗਈ, ਮੈਂ ਗਿਣਤੀ ਨਹੀਂ ਕਰੀ।
ਅੱਛਾ,
ਹਜ਼ਾਰਾਂ ਤੋਂ ਉੱਪਰ ਟੱਪ ਕੇ ਮੈਂ ਗਿਣਤੀ ਕੀ ਕਰਨੀ ਆ, ਪਰ ਰੱਬ ਆਪੇ ਜਾਣਦਾ। ਹੋਰ ਦੱਸਾਂ ਜੀ ਤੁਹਾਨੂੰ ਗੱਲ, ਜਿਹੜੇ ਬੋਹੜ ਪੱਟੇ ਹੁੰਦੇ ਆ, ਝਖੇੜੇ ਨੇ ਪੱਟ ਕੇ ਪਰੇ ਮਾਰੇ ਹੁੰਦੇ ਆ, ਉਹ ਵੀ ਜਾਣੇ ਦੁਬਾਰੇ ਆਪਾਂ ਹਰੇ ਕਰ ਦਿੰਦੇ, ਖੜੇ ਕਰ ਦਿੰਦੇ ਆ ਜੀ ਉਹਨਾਂ ਨੂੰ ਜੜ੍ਹਾਂ ਚੋਂ ਪੱਟੇ ਹੋਏ। ਜੌਂਕ ਨਾਲ ਜਾ ਕੇ ਦਿਖਾ ਸਕਦਾ, ਮੌੜ ਖੁਰਦ ਹੈ ਜੀ ਧਰਮਸ਼ਾਲਾ ਦੇ ਵਿੱਚ, ਹੋਰ ਵੀ ਕਈ ਥਾਵਾਂ ਦੇ ਵਿੱਚ ਹੈਗੇ ਆ ਜਿਹੜੇ ਖੜੇ ਕਰੇ ਆ ਦੁਬਾਰੇ, ਫਰਮਾਨ ਵਗੈਰਾ ਐਵੇਂ ਦੱਸ ਕੇ ਹਟਿਆ, ਉਹ ਵੀ ਦੁਬਾਰੇ ਠਾ ਲੈਂਦੇ ਆ। ਬਲਹਾਰੀ ਕੁਦਰਤ ਉਹਦੇ ਵਿੱਚ ਹੀ ਤਾਈਓ ਫਸੇ ਹੋਏ ਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ, ਜੇ ਕਿਤੇ ਮਿਲੋ ਤਾਂ ਮੌੜ ਆ ਜੀ, ਮੇਰਾ ਫੋਟੋਗ੍ਰਾਫਰ ਦਾ ਛੋਟਾ ਜਿਹਾ।
ਓਕੇ ਓਕੇ, ਆਵਾਂਗੇ ਜ਼ਰੂਰ।
ਆਇਓ ਜੀ ਜ਼ਰੂਰ।
ਅਠਾਨਵੇਂ ਸੱਤ ਸੌ ਇੱਕ।
ਓਕੇ ਜੀ, ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਭ ਦੀ ਚੜ੍ਹਦੀ ਕਲਾ ਰੱਖੇ।
Thank.